ਆਵਾਜ਼ ਦੇ ਕਛ ਆਜ ਉਹਨੂੰ ਸ਼ਰਾਜ ਕਹੀ ਜਾਂਦੀ ਆ, ਉਹਨੇ ਸਕੂਲੋਂ ਆਇਆ ਸੀ। ਲੱਭਣ ਡਈ ਬੜੇ ਚਿਰ ਦੀ ਤੈਨੂੰ।
ਹਾਂਜੀ।
ਇਹਦਾ ਵੀ ਸ਼ਹਿਬਾਜ਼ ਆ ਨਾ, ਫਿਰ ਉਹਨੂੰ ਸ਼ਰਾਜ ਦਾ ਹੀ ਭੁਲੇਖਾ ਪੈਣਾ।
ਆ ਉਹ ਭੁਲੇਖਾ ਪੈਂਦਾ, ਇਹਦਾ ਨਾਂ ਸ਼ਹਿਬਾਜ਼ ਆ।
ਹਰਗੁਣ, ਬਿਸਕਿਟ ਖਾਣੇ ਆ?
ਹਾਂਜੀ ਹਾਂਜੀ, ਦੇ ਦੋ।
ਚੀਜੀ, ਤੁਸੀਂ ਲੈ ਲਓ ਚੀਜੀ।
ਕਰਾਓ ਵੀਰ ਨੂੰ ਚੁੱਪ ਹੈ। ਕਿੱਧਰ ਉੱਠਣ ਲੱਗੀ ਹੈ?
ਕਹਿ ਪਾਪ।
ਸ਼ਰਮਾ ਗਈ ਉਹ, ਸ਼ਰਮਾ ਗਈ।
ਨਹੀਂ, ਉਹਨੇ ਨਹੀਂ ਵੇਖਿਆ ਫੋਨ। ਉਹਨੇ ਕਿਹਾ ਪਾਪ ਉੱਪ।
ਕਹੋ ਪੁੱਪ ਕਰਾ ਦੋ, ਕਹ ਪੁੱਪ ਪੁੱਪ ਕਰਾ ਦੋ ਨਾ ਜਿੱਦਾਂ ਕਰਾਉਣ ਦੇ।
ਆਹ ਪਤਾ ਲੱਗ ਗਿਆ। ਆਵਾਜ਼ ਮਾਰ ਲਈ।
ਮੈਂ ਇਸੇ ਕਰਕੇ ਕਿਹਾ, ਮੈਂ ਕਿਹਾ ਸੋਹਣੇ ਉਹ ਵੀ ਆਂਦਾ, ਕਹਿੰਦਾ ਵਾਰੀ ਆਉਣ ਲੱਗੀ, ਮੈਂ ਉਹਨੂੰ ਫੋਨ ਲਾਇਆ, ਤੁਸੀਂ ਨਹੀਂ ਚੁੱਕਿਆ ਜਦੋਂ।
ਕਹਿ ਮੈਂ ਫਿਰ ਚੱਲੀ ਆਂ ਆਪਣੇ ਘਰ।
ਕਹ ਪੁੱਪ।
ਮੈਂ ਕਿਹਾ ਗਏ ਆ, ਕਹਿੰਦਾ ਉਹ ਗਏ ਆ।
ਕਹਿ ਪੁੱਪ।
ਉਹ ਮੈਨੂੰ ਨੀ ਪਤਾ ਤੂੰ ਨਾਲ ਨਹੀਂ ਗਿਆ। ਤੇ ਮੈਂ ਕਹਿੰਦਾ ਵਾਰੀ ਆ ਗਈ, ਬਸ ਇੱਕ ਜਣਾ ਹੀ ਕਰਾਉਣ ਡਿਆ, ਹੋ ਗਈ ਕਹਿੰਦਾ ਉਹਦੀ।
ਉਹਨੂੰ ਚੁੱਪ ਕਰਾਉਣ ਦੀ, ਕਹਿੰਦੀ ਪੁੱਪ।
ਤਾਂ ਉਹਨੇ ਆਇਆ ਨਾ ਤੇ ਜਾ ਜਿੱਦਾਂ ਕਹਿੰਦੀ ਜਾ ਭੱਜ ਕੇ ਜਾ।
ਮਾਤਾ ਨੇ ਆਵਾਜ਼ ਮਾਰ ਲਈ, ਮਾਤਾ ਹੱਥ ਜੋੜੀ ਜਾਂਦੀ ਚੁੱਪ।
ਮੈਂ ਕਿਹਾ ਦਾਦੀ ਕਹਿੰਦੀ ਨਾਲ ਤੇ ਮੈਂ ਕਿਹਾ ਪੀਦੋ, ਕਹਿੰਦੀ ਕੀ ਪੀਦੋ।
ਕਹਿੰਦੀ ਕਹਿੰਦੀ ਚੁੱਪ ਕਰ ਜਾ ਉਹਨੂੰ ਕਹਿੰਦੀ ਆ। ਓਏ ਆਪਣੇ ਦੋਸਤ ਦੀ ਦੱਸ ਪੂਛ ਚੁੱਕੀ ਜਾਣ ਡਿਆ ਈ। ਉਹ ਗੱਲ ਵੱਖਰੀ ਚਾਹੇ ਚੱਲ ਪਲਾਸਟਿਕ ਦਾ ਵਿਚਾਰਾ ਬੋਲਦਾ ਨਹੀਂ, ਪਰ ਉਹ ਟੁੱਕਣ ਡਿਆ ਜੇ। ਉਹ ਤੇਰਾ ਦੋਸਤ ਹੀ, ਪਰ ਕਿੱਥੇ ਮੰਨਦਾ ਈ ਉਹ।
हेलो बेटा, दोस्त है आपका दोस्त।
ਕੀ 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 ਨਾਂ ਕੀ ਇਹਦਾ?
हेलो बेटा।
ਅੱਛਾ, ਐਲਵਟ।
ए देखो।
ਫਿਰ ਵਾ ਨਾ ਇੱਥੇ ਦੇਖਿਆ ਹਰਗੁਣ ਦੇ ਰਬੜ ਬੈਂਡ ਹੀ
ਮੈਨੂੰ ਪਤਾ ਨਹੀਂ।
ਇਹਦੇ ਸਰਾਣੇ ਵਿੱਚ।
ਇਹ ਖਾਣ ਡਈ ਆ। ਉਹ ਦੋਵੇਂ ਜਿਹੜਾ ਨਮਕੀਨ ਵਿੱਚ ਡੱਬਾ ਡੱਬਾ ਕੱਢ ਕੇ ਕਹਿੰਦਾ ਹਾਏ ਨਹੀਂ, ਇਹਦਾ ਕੀ ਕਰਾਂ।
ਵੇਖਿਓ।
ਹਾਂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਗੁਰਦੁਆਰਾ ਸਾਹਿਬ ਚੱਲੇ ਆ ਮੱਥਾ ਟੇਕਣ ਵਾਸਤੇ। ਤੇ ਜਿਹੜੀ ਭਾਜੀ ਹੁਣਾਂ ਗੱਡੀ ਲਈ, ਉਹ ਗੱਡੀ 'ਚ ਤੇ ਚੱਲ ਗਏ ਜੀ।
ਹਾਂਜੀ ਹਾਂਜੀ।
ਵਾਸ਼ ਕਰਾ ਕੇ ਲੈਂਦੀ ਕਰੋ ਹਾਂ ਚੈੱਕ ਜਰਾ ਹੁਣ ਤੁਸੀਂ ਗੱਡੀ ਕਿੱਦਾਂ, ਓਕੇ ਆ? ਠੀਕ ਆ। ਮਾੜਾ ਮੋਟਾ ਇਹ ਆ ਵੀ ਥੋੜੀ ਬਹੁਤ ਟੱਚਿੰਗ ਹੋਣ ਵਾਲੀ, ਜਿੱਦਾਂ ਟਾਇਰ ਤੇ ਲੱਗੋਂ ਆ ਵਾ, ਬਾਕੀ ਉਹ ਵੀ ਇੰਨੇ ਦੀ ਕੋਈ ਚੱਕਰ ਵਾਲੀ ਗੱਲ ਨਹੀਂ ਆ। ਰੇਟ ਜਾਇਜ਼ ਮਿਲ ਗਿਆ, ਹੋਰ ਕੀ ਚਾਹੀਦਾ ਹੈ। ਤੇ ਹੁਣ ਇਹ ਸਾਹਮਣੇ ਗੁਰਦੁਆਰਾ ਸਾਹਿਬ ਦਾ ਪਤਾ ਲੱਗ ਗਿਆ ਉਹ ਜਿਹੜੇ ਇੱਥੋਂ ਦੇ ਲੋਕਲ ਆ ਅੰਮ੍ਰਿਤਸਰ ਦੇ। ਆਪਾਂ ਆਏ ਹੋਏ ਆ ਛੇਹਰਟਾ ਸਾਹਿਬ ਗੁਰਦੁਆਰੇ
ਯਾਰ ਤੁਰੇ ਜਾਓ ਉਹਨਾਂ ਚਿਰ।
ਪਹੁੰਚ
ਆਏ ਹੋਏ ਆ ਮੱਥਾ ਟੇਕਣ ਵਾਸਤੇ। ਤੇ ਇੱਧਰ ਗੱਡੀ ਨੂੰ ਪਾਤਾ ਹਾਰ ਸਾਡੀ ਨੂੰ।
ਤੇਰੇ ਨਹੀਂ ਉਹ ਵੇਖ ਯਾਰ।
ਮੇਰੀ ਹਰਗੁਣ ਤੇ ਸੁੱਤੀ ਆ। ਹੈਂ, ਇੱਥੇ ਉਤਾਰਦੀ ਜੋੜੇ, ਇੱਥੇ ਉਤਾਰ ਦਿੰਦੇ ਆ ਇੱਥੇ।
ਇੱਥੇ ਲਾਉਣ ਲੱਗੇ ਯਾਰ ਜੋੜੇ।
ਉਹ ਆ ਬੂਟ ਚੁੱਕ ਕੇ ਲੈ ਨਹੀਂ ਕਿਸੇ ਨੇ।
ਲੈ ਵੀ ਮੇਰੇ ਹਰਗੁਣ, ਇੱਧਰ ਦੇਖੋ,
ਪਾਪਾ ਵੱਲ ਵੇਖ, ਪਾਪਾ ਵੱਲ, ਪਾਪਾ ਵੱਲ ਵੇਖ।
ਇੱਧਰ ਦੇਖੋ। ਆਏ ਹੋਏ ਮੇਰਾ ਪੁੱਤ, ਵਾਹਿਗੁਰੂ ਕਰਦਾ ਹੁਣ।
ਚਾ ਮੱਥਾ ਟੇਕੋ।
ਦੇਖ ਹੱਥ ਜੋੜੇ ਨਾ, ਵੇਖੋ। ਚਲੋ ਜੀ, ਵੈਰੀ ਗੁੱਡ। ਚਲੋ ਚਲੋ ਨਾ, ਉਹ ਮੱਥਾ ਟੇਕੋ ਬਾਬਾ ਜੀ ਨੂੰ ਇੱਥੇ ਮੱਥਾ ਟੇਕੋ, ਇੱਥੇ ਮੱਥਾ ਟੇਕ ਦਿਓ।
ਇੱਥੇ ਵੀ ਮੱਥਾ ਟੇਕੋ, ਇੱਥੇ ਮੱਥਾ ਟੇਕੋ ਪੁੱਤ। ਮੱਥਾ ਟੇਕੋ, ਮੱਥਾ ਟੇਕੋ।
ਵਾਹਿਗੁਰੂ।
ਇੱਥੋਂ ਹੁਣ ਆਏ ਆ ਕੁਲਚਾ ਖਾਣ ਵਾਸਤੇ, ਕੁਲਚਾ ਖਾਵਾਂਗੇ। ਸਟ੍ਰੀਕ ਪੈਂਦੀ। ਹਾਂ, ਮੈਂ ਸਿਰ ਆਇਆ ਮੰਮਾ। ਹਾਂ, ਪੀਓ ਪੀਓ। ਇਹ ਅੰਮ੍ਰਿਤਸਰ ਦਾ ਕਹਿੰਦੇ ਕੁਲਚਾ ਅੰਮ੍ਰਿਤਸਰੋਂ ਹੀ ਮਿਲਦਾ, ਇਹ ਬਟਾਲੇ ਵੀ ਨਹੀਂ ਮਿਲ ਸਕਦਾ। ਤੇ
ਸ਼ਬਾਜ਼।
ਓਕੇ ਓਕੇ ਕੰਮ ਕੀ ਆ।
ਦੰਦੀ ਵੜਦੀ ਉਹ।
ਉਹ ਅਚਾਨਕ ਮੈਂ ਆਪਣੇ ਲਫੋ ਆਪਣਾ ਨੰਦੀ ਵੜਦੀ। ਬਾਏ ਬਾਏ, ਸਤਿ ਸ਼੍ਰੀ ਅਕਾਲ। ਰੋਣ ਡਿਆ ਇਹ ਕਿੱਥੇ ਆ ਭਲਵਾਨ? ਉਹਦਾ ਮੂੰਹ ਤੇ ਐਨੂੰ ਕਰਾ ਦੋ। ਲੈ ਹਰਗੁਣ ਨੂੰ ਮਿਲ ਲਾ ਯਾਰ, ਚੰਗੀ ਗੱਲ ਆ।
ਹਰ ਗੁਣ ਮੇਲਾ।
ਚੱਲ ਫਿਰ ਮੈਂ ਫਿਰ ਸ਼ਾਮੀ ਆਉਣਾ ਨਹੀਂ ਆ, ਮੈਂ ਆਉਂਗਾ ਤੇਰੇ ਕੋਲ ਸ਼ਾਮੀ, ਸ਼ਾਮੀ ਆਉਂਗਾ ਫਿਰ।
ਹੈਲੋ ਕਰ ਲੈ, ਹੈਲੋ ਹੈਲੋ ਕਰ ਲੈ।
ਹੈਲੋ ਕਰ ਲਓ ਹਰਗੁਣ ਨੂੰ।
ਉਹਦਾ ਤੇਲ ਲੱਗਾ।
ਚੱਲ ਹੈਲੋ ਹੈਲੋ ਕਰ ਦੋ। ਅਭੀ ਗੋਪੀ ਨੇ ਫੋਨ ਨਹੀਂ ਕੀਤਾ। ਗੋਪੀ ਕਹਿੰਦਾ ਮੇਰੇ ਫੋਨ 'ਚ ਬੈਲੈਂਸ ਹੈ ਨਹੀਂ ਆ। ਤੇ ਹੁਣ ਚੱਲੇ ਆ, ਫਾਟਕ ਪਾਰ ਕਰ ਚੱਲੇ ਆ। ਪਹਿਲਾਂ ਵੀ ਇੱਧਰੋਂ ਹੋ ਗਏ ਆ, ਗੁਰਦੁਆਰਾ ਸਾਹਿਬ ਆਏ ਸੀਗੇ ਤੇ ਮੱਥਾ ਟੇਕ ਲਿਆ ਵਾ। ਪਹਿਲਾਂ ਹਰ ਕਿਸੇ ਨੂੰ ਸੰਦੀਪ ਆਪਣੀ ਗੱਡੀ ਦੀ ਮੌਜ ਹੁੰਦੀ। ਹੁਣ ਉਹ ਆਂਟੀ ਹੋਣੀ ਬੈਠੇ ਨਾ, ਉਹਨਾਂ ਨੂੰ ਆਪਣੀ ਗੱਡੀ ਦੀ ਮੌਜ ਆ, ਉਹਨਾਂ ਵਾਸਤੇ ਉਹੀ ਮਤਲਬ ਰੇਂਜ ਰੋਵਰ ਹੈ ਕਿ ਨਹੀਂ ਵੀ। ਹਰ ਕਿਸੇ ਨੂੰ ਜਿੱਦਾਂ ਦਾ ਮਾਲਕ ਨੇ ਰੱਖਿਆ, ਜਿੱਥੇ ਰੱਖਿਆ, ਬਹੁਤ ਸੋਹਣਾ ਰੱਖਿਆ। ਆ ਗਏ ਗੋਪੀ ਹੁਣਾਂ ਵੱਲ, ਪਰ ਗੋਪੀ ਦੀ ਗੱਡੀ ਪਤਾ ਨਹੀਂ ਕਿੱਥੇ ਸੀ। ਗੋਪੀ ਨੇ ਗੱਡੀ ਕਿੱਥੇ ਲਾਈ ਹੋਊ ਆਪਣੀ, ਕਿ ਦੇ ਆਇਆ ਵਾ ਬਣਨ ਵਾਸਤੇ? ਆਹ ਬਣਨ ਵਾਸਤੇ ਦੇ ਆਇਆ, ਸਹੀ ਗੱਲ। ਹੁਣ ਜਾ ਰਹੇ ਆ। ਆਹੋ ਉੱਧਰ ਲਾਈ ਹੋਣੀ, ਅਗਲੀ ਸਾਈਡ ਬੋਰਡ ਵੱਲ ਲਾਈ ਹੋਣੀ ਹਨਾ, ਦੂਜੀ ਸਾਈਡ। ਉਹਦਾ ਮੈਂ ਆਪਣੀ ਵਰਨਾ ਇੱਥੇ ਲਾਉਂਦਾ ਨਾ ਪਹਿਲਾਂ ਐਨ। ਯਾ ਕਹਿ ਤਾਈ ਆਵਾਜ਼ ਦੇ ਕਹਿ ਤਾਈ ਯਾ ਆਵਾਜ਼ ਦੇਖਿਆ। ਸਤਿ ਸ਼੍ਰੀ ਅਕਾਲ, ਹੋਰ ਸੁਣਾ।
ਹਰਗੁਣ।
ਮੈਂ ਭਲਾ ਕੌਣ ਆ?
ਵਧੀਆ ਵਧੀਆ।
ਵੇਲਾ
ਕੌਣ ਮੈਂ?
ਹਰਗੁਣ,
ਭਾਬੀ, ਵੇਲਾ ਭਾਬੀ, ਵੇਲਾ ਵਲ ਭੰਨ ਕੇ ਆਉਂਦੀ ਕਿ ਨਹੀਂ ਤੂੰ?
ਆਊ
ਤੈਨੂੰ ਨਹੀਂ ਪਾ ਹੁਣ ਹੈਗਾ।
ਮੈਂ ਭਲਾ ਕੌਣ ਆ?
ਹਾਂ, ਇਹ ਬੰਦਾ ਨਹੀਂ
ਬਹਿ ਜਾਓ।
ਮੈਂ ਭਲਾ ਕੌਣ ਆ?
ਆ। ਕਹ ਮੈਂ ਜਾਣਦਾ ਨਹੀਂ, ਕਹਿ ਜੇ ਮੈਂ ਨਹੀਂ ਜਾਣਦਾ।
ਹਰਗੁਣ ਤਾਊ।
ਕਹਿ ਤਾਊ।
ਉਹ ਤਾਈ ਵੀ ਡੀ ਵਾਜਾ ਮਨ ਪੁੱਤ, ਆਹ ਤਾਈ ਨੇ ਤੇ ਬੱਛੀ ਪਾਈ ਨਹੀਂ, ਜਾ ਬੱਛੀ ਪਾ ਦੇ।
ਤੂੰ ਆ ਗਿਆ ਜੀ?
ਆ ਗਿਆ ਇਹ, ਉਹਨੂੰ ਆਂਦੀ ਆ ਗਿਆ।
ਕਿੱਥੋਂ ਆਇਆ ਹੈ? ਆਈ ਤੂੰ
ਮੈਂ ਕੁਛ ਨਹੀਂ ਲੱਗਦਾ
ਟੋਫੀ।
ਪਰਨਾ ਦਿੰਦੀ ਉਹ।
ਉਹ ਆਪਣਾ ਦਿੱਤੀ ਉਹਨੇ ਚੀਜ਼ੀ ਦਿੱਤੀ, ਟੋਫੀਆਂ ਦਿੱਤੀਆਂ ਉਹਨੇ, ਉਹਦੇ ਕੋਲ ਲੈ ਕੇ ਆਉਂਦੀ ਹਰ ਵੇਲੇ ਚੀਜ਼ੀ।
ਪਰਨਾ ਰੱਖ ਲਓ ਸਿਰ ਤੇ।
ਤੂੰ ਤੈਨੂੰ ਭੈਣ।
ਕਿੱਥੋਂ ਚੀਜੀ ਆ? ਕਿੱਥੋਂ ਲੈ ਕੇ ਆਏ ਚੀਜੀ?
ਆ ਬਾਹਰੋਂ ਟੀਵੀ ਐਲਸੀਡੀ ਚੱਲਣ ਦੀ ਤੇ ਇੱਧਰ ਸੇਠ ਸਾਹਿਬ ਹੁਣੀ ਸੁੱਤੇ ਟੌਰ ਨਾਲ।
ਕਿੱਥੋਂ ਲੈ ਕੇ ਆਏ ਚੀਜੀ? ਮੈਂ ਹੀ ਫਿਲਮ ਦੇਖਣ ਦੀ ਸੀਗੀ।
ਬਸ ਸਭ ਕੁਝ ਤੁਸੀਂ ਡੇ ਵੇਖਣ, ਇਹ ਨਹੀਂ ਕੋਈ ਵੀ ਕਰਨ ਡਿਆ ਹੈ।
ਮੰਮੀ ਜਾਓ।
ਭਾਬੀ ਨੂੰ ਦੁੱਖ ਲੱਗਦਾ, ਵੇਖ ਲਾ।
ਹਾਂ।
ਚੱਲ ਚੱਲੀਏ ਅਸੀਂ।
ਜਾ ਜਾ ਜਾ।
ਚੱਲ ਜਾਊਂਗਾ, ਚੁੱਕ ਚੁੱਕ ਮਾਰੂੰਗਾ ਹੀ, ਤੈਨੂੰ ਦੱਸਾਂ।
ਆਰਡਰ।
ਆਰਡਰ ਜੱਜ ਆ, ਆਰਡਰ ਕਰਦੇ ਕਹਿੰਦਾ।
ਹੈਂ? ਇਹ ਤੇ ਐਂ ਲੰਮੇ ਪੈ, ਤੇਰਾ ਪਤਾ ਲੈਣ ਆਏ ਅਸੀਂ, ਪਰ ਅਸੀਂ ਕੁਛ ਨਹੀਂ ਖਾਣਾ, ਆਰਡਰ ਇਹਦੀ ਜਗ੍ਹਾ ਭਾਬੀ ਕਰਦੇ।
ਉਹ ਨਹੀਂ, ਕੀ ਕੀ ਖਾਣਾ ਫੇਰ
ਤੈਨੂੰ ਕੀ ਗੱਲ ਆ ਵੀ ਤੂੰ ਕਿਉਂ ਨੀ ਉੱਠਣ ਡਿਆ ਉਦਾਂ? ਤੈਨੂੰ ਕੀ ਗੱਲ ਆ?
ਤੇ ਫੇਰ ਕਹਿਣਾ ਕਿ ਇਹਨੇ ਕੁਛ ਖਾਦਾ ਖਵਾਇਆ ਨਹੀਂ, ਉਹ ਅਜੇ ਇਹ।
ਤੇ ਆ ਉੱਠੂਗਾ ਤੇ ਤਾਂ ਹੀ ਆ, ਤੂੰ ਤੇ ਉੱਠਣ ਨੀ ਡਿਆ।
ਆਪ ਬਣਾ ਕੇ ਖਵਾਓ, ਵੀਰਾ ਬਣਾ ਕੇ ਖਵਾਵੇ।
ਆਹੋ, ਉੱਠ ਵੀ।
ਆ ਅੱਗੇ ਤੇ ਮੈਂ ਹੀ ਕਰਦਾ ਕਿ ਪੀਜ਼ਾ ਆਰਡਰ ਤਿਆਰ ਕਰਦਾ।
ਹੈਂ, ਨਹੀਂ ਨਹੀਂ, ਜੋਮੈਟੋ ਤੋਂ ਮੰਗਾ ਲਾ।
ਉਹ ਤਾਂ ਕਹਿੰਦੇ ਠੀਕ ਆ, ਇੱਕ ਕੋ
ਆ ਜ਼ੋਮੈਟੋ ਤੇ।
ਓਏ ਰਹਿਣ ਦੇ, ਵਾਧੂ ਪੈਸੇ ਨਾ ਖਰਚੀ, ਉੱਥੇ ਜਾ ਕੇ ਲੈ ਆਈਏ।
ਸਾਲਾ ਇਹ।
ਮੈਂ ਕਹਿ ਰਹੀ ਹਾਂ ਤੂੰ ਛੱਡ, ਤੂੰ ਫੜ ਲਿਆ ਉਸ ਛੱਡ ਸਾਹਿਬ ਦੇ ਸਾਹਮਣੇ।
ਆ ਇਹ ਨਹੀਂ ਮੰਨਦਾ ਨਾ, ਇਹ ਗਾਣੀ ਬੈਸ ਹੀ ਚਲੀ ਜਾਂਦਾ ਈ।
ਉਹਦਾ ਟੇਸਟੀ ਸੀ ਹਨਾ
ਚੱਲ ਚੱਲੀਏ ਆਪਾਂ ਲੈਣ ਚੱਲੀਏ।
ਹਾਂ,
ਜਿਹੜਾ ਰਾਤ
ਰਹਿਣ ਦੇ, ਆਰਡਰ ਕਰ ਲਈਏਗਾ।
ਕਿੰਨੇ ਸਵਾਦ ਸੀਗੇ।
ਕਲਪਾਤ ਆਈ।
ਮੈਂ ਕੋ ਨਾ ਮੈਂ ਚਾਹ ਪੀਓ, ਫਿਰ ਰੌਲਾ ਪਾਈਏ ਨਾ, ਫਿਰ ਕਹਿੰਦੇ ਕੋਈ ਖਵਾਇਆ ਵੀ ਹੈ।
ਜਾਓ ਯਾਰ ਤੁਸੀਂ ਲੈ।
ਜੇ ਲੈ ਕੇ ਆਉਣਾ ਵਾ ਨਹੀਂ ਕਿੰਨੇ ਨਹੀਂ ਮੰਨ ਲਾ ਗੋਪੀ, ਚੱਲ ਮਜ਼ਾਕ, ਸੀਰੀਅਸਲੀ।
ਹਾਂ, ਫਿਰ ਲੈਣ ਚਾਚਾ ਜੀ। ਓਏ ਆਹ ਵੀ ਨਾਲ ਹੀ।
ਉਹ ਯਾਰ ਉਹ ਦੂਰ ਹੀ ਪੈ ਗਏ ਕੰਮ ਆ।
ਛੇਹਰਟਾ ਸਾਹਿਬ ਦੇ ਸਾਹਮਣੇ ਜਿੱਥੋਂ ਖਾ ਕੇ ਨਹੀਂ ਆਈ ਸੀ ਆਪਾਂ।
ਅੱਛਾ, ਚੱਲ ਜਾਂਦੇ ਫਿਰ ਛੇਹਰਟਾ ਸਾਹਿਬ ਚੱਲ ਜਾਂਦੇ ਆ। ਚਲੋ ਚੱਲੀਏ ਫਿਰ।
ਲੈ ਦੱਸ।
ਗੱਡੀ ਇੱਥੋਂ ਲੱਗੇ ਆ ਧਵਾਉਣ।
ਜਿਹੜੀ ਸਾਡੀ ਗੱਡੀ ਆ, ਸਾਡੀ ਇਹ ਤੋਂ ਵੱਡੀ ਗੱਡੀ ਸੀ ਉਹ।
ਹਾਂਜੀ ਹਾਂਜੀ। ਅੱਛਾ ਅੱਛਾ।
ਉਹਨੇ ਉਧਰੋਂ ਲਿਆਉਣੀ ਆ।
ਅੱਛਾ, ਉਧਰੋਂ ਲਿਆ ਕੇ ਸਿੱਧੀ ਚੜ ਜੂ।
ਉਹਨੇ ਉਧਰੋਂ ਲਿਆ ਕੇ
ਨਹੀਂ, ਉਧਰੋਂ ਐ ਨੂੰ ਚੜ ਜੂ ਸਿੱਧੀ।
ਜਿੱਧਰੋਂ ਮਰਜ਼ੀ ਹੋਏ।
ਅੱਛਾ ਅੱਛਾ।
ਇਧਰੋਂ ਉਧਰੋਂ ਔਖੀ ਆ, ਇਧਰੋਂ ਸੌਖੀ ਚੜ੍ਹਦੀ ਉਦਾਂ।
ਗੱਡੀ ਹਾਂ ਧਵਾਉਣ ਲੱਗੇ ਆ। ਗੋਪੀ ਲੈ ਕੇ ਆਇਆ ਆਪਣੇ ਇੱਧਰ ਖਾਪੜਖੇੜੀ।
ਚਾਚੇ ਮੈਂ ਤਾਂ ਕੰਮ ਸਿੱਖਦਾ ਨਹੀਂ ਕਿ ਲੱਕੜ ਦਾ ਕੰਮ।
ਅੱਛਾ, ਤੂੰ ਸਿੱਖਦਾ ਰਿਹਾ ਨਾ?
ਇੱਕ ਤੋਂ ਚਾਹੀਦਾ।
ਅੱਛਾ, ਆ
ਕਾਪੀ ਦੀ ਆ ਇਹ ਦੁਕਾਨ।
ਕਿ ਬਾਹਰ ਖਲੋਗੇ?
ਜਾਓ ਬਾਹਰ ਆ ਜੀ।
ਹੈਲੋ ਕਰੋ।
ਹੈਲੋ ਕਰੋ।
Very good. Hello, ਕੀ ਨਾਮ? ਨਾਮ ਕੀ ਹੈ
ਅਭੀ ਨਹੀਂ ਬੋਲਦਾ।
ਤੁਹਾਡਾ? ਨਾਮ ਕੀ ਹੈ? ਬਾਏ
ਬਾਏ ਕਰ, ਬਾਏ ਕਰ ਦੋ, ਬਾਏ ਕਰ ਦੋ ਨੰਨੇ, ਬਾਏ।
ਬਾਏ
ਫੋਟੋ ਬਣ ਡਈ ਤੁਹਾਡੀ।
ਬਾਏ ਬਾਏ ਕਰ, ਬਾਏ ਕਰ ਦੋ, ਹੈਲੋ ਕਰ ਦੋ, ਮੂੰਹ ਕਰਕੇ ਉਧਰ ਨੂੰ, ਉਹਨਾਂ ਵੱਲ ਬੁੱਕਾ ਕਰ, ਬਾਏ ਕਰ ਦੋ,
ਬਾਏ ਬਾਏ।
ਫੋਟੋ ਬਣਦੀ ਪੁੱਤ।
ਮੈਂ ਨਾ ਗੋਪੀ ਦੇ ਚਾਚੇ ਕੋਲੋਂ ਗੱਡੀ ਡਿਆ ਧੋਣ ਤੇ ਉਹ ਸਾਹਮਣੇ ਘਰ ਦੇ ਉਹਨਾਂ ਛੋਟੇ ਛੋਟੇ ਬੱਚੇ ਸੀਗੇ ਤੇ ਉਹਨਾਂ ਦੇ ਮਤਲਬ ਫੈਮਿਲੀ ਨੇ ਮੈਨੂੰ ਪਹਿਚਾਣ ਲਿਆ। ਉਹ ਕਹਿੰਦੇ ਵੀ ਸਾਡੇ ਬੱਚੇ ਜਿਹੜੇ ਤਿਆਰ ਹੋਣ ਡੇ, ਇਹਦੇ ਨਾਲ ਫੋਟੋ ਕਰਵਾ ਲਿਓ। ਕਹਿੰਦੇ ਵੀ ਗੋਪੀ ਦੀ ਮੈਂ ਕਹਿੰਦਾ ਵਾਕ ਵੀ ਬੜੀ ਆ ਤੇ ਗੋਪੀ ਨੇ ਗੱਡੀ ਧਵਾਤੀ। ਚਾਚਾ ਲੱਗਦਾ ਮੇਰਾ।
ਚਾਚਾ ਮੇਰਾ।
ਗੋਪੀ ਦੇ ਚਾਚਾ ਜੀ ਦਾ ਸੁਭਾਅ ਵੀ ਵਧੀਆ ਸੀਗਾ ਯਾਰ। ਐਵੇਂ ਆਖੀਏ ਗੱਲ ਉਹ ਨਹੀਂ ਹੁੰਦੀ ਵੀ ਅਗਲੇ ਨੇ ਗੱਡੀ ਧੋਤੀ ਤਾਂ ਸੁਭਾਅ ਵਧੀਆ, ਉਦਾਂ ਵੀ ਸੁਭਾਅ ਬੜਾ ਵਧੀਆ ਲੱਗਾ। ਮੈਂ ਕਿਹਾ ਮੈਂ ਚਾਹ ਨਹੀਂ ਪੀਣੀ ਤੇ ਚੋਰੀ ਉਹਨਾਂ ਨੇ ਮਿੰਟੋ ਮਿੰਟੀ ਚਾਹ ਬਣਾਤੀ ਬਦੋ ਬਦੀ। ਕਹਿੰਦੇ ਨਹੀਂ, ਇਦਾਂ ਨਹੀਂ ਜਾਣਾ ਵੀ। ਤੇ ਮੈਂ ਕਿਹਾ ਚਲੋ ਠੀਕ ਹੈ ਫਿਰ, ਹੁਣ ਜੇ ਬਣ ਗਈ ਹੈ ਤੇ ਫਿਰ ਪੀ ਚੱਲਦੇ ਆ ਕਿ ਨਹੀਂ ਵੀ। ਤੇ ਚਾਚੀ ਦਾ ਵੀ ਸੁਭਾਅ ਬਹੁਤ ਵਧੀਆ ਸੀਗਾ, ਠੀਕ ਸੀਗੇ ਬੰਦੇ ਵੀ, ਗੁੱਡ ਸੀਗੇ।
ਹੂੰ, ਬਿਲਕੁਲ।
ਤੇ ਹੁਣ ਜਦੋਂ ਕਿਤੇ ਸਾਡੇ ਬਟਾਲੇ ਗੋਪੀ ਲੈ ਕੇ ਆਊਗਾ, ਫਿਰ ਆਪਾਂ ਵੀ ਧੰਨ ਭਾਗ ਕਰਾਂਗੇ ਕਿ ਨਹੀਂ ਵੀ ਗੋਪੀ?
ਹੂੰ, ਬਿਲਕੁਲ ਬਿਲਕੁਲ।
ਉਦਾਂ ਇਹ ਵੀ ਮੇਰੇ ਡੈਡੀ ਜੀ ਨੂੰ ਪਹਿਲਾਂ ਹੀ ਜਾਣਦੇ ਆ, ਪਹਿਲਾਂ ਤੋਂ ਜਾਣਦੇ ਆ, ਕਿਉਂਕਿ ਗੋਪੀ ਦੇ ਜਿਹੜੇ ਚਾਚਾ ਜੀ ਆ ਉਹ ਲੱਕੜ ਦਾ ਕੰਮ ਕਰਦੇ ਆ ਤੇ ਮੇਰੇ ਡੈਡੀ ਵੀ ਲੱਕੜ ਦਾ ਕੰਮ ਕਰਦੇ ਆ।
ਜਾਣਦੇ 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 ਆ।
ਤੇ ਵੈਸੇ ਵੀ ਮੇਰੇ ਹਿਸਾਬ ਨਾਲ ਉਹ ਦੱਸਦੇ ਆ ਵੀ ਤੇਰੇ ਡੈਡੀ ਮੈਨੂੰ ਇੱਕ ਦੋ ਵਾਰੀ ਮਿਲੇ ਨੇ ਤੇ ਚਾਚੀ ਜੀ ਮੈਨੂੰ ਐਰਕਾ ਦੂਸਰੀ ਵਾਰੀ ਮਿਲੇ ਆ।
ਹਾਂ,
ਤੇ ਡੈਡੀ ਹੁਣਾਂ ਦੀ ਤੇ ਪਹਿਲਾਂ ਵਾਕਫੀ ਹੈਗੀ ਨਾ, ਚਲੋ ਚੰਗੀ ਗੱਲ ਆ। ਤੇ ਅਸੀਂ ਹੁਣ ਆਏ ਹੋਏ ਆ ਪੀਜ਼ਾ ਲੈਣ ਵਾਸਤੇ ਤੇ ਉਹ ਪੀਜ਼ਾ ਉਡੀਕਦੀਆਂ ਹੋਣੀਆਂ ਵਾ। ਭਰਾ ਮੇਰਾ ਖਾਣ ਡਿਆ ਵਾ, ਇਹਨੂੰ ਕਹਿੰਦੇ ਆਈਸਕ੍ਰੀਮ ਕਿ ਫਲੂਦਾ। ਬਾਹਰ ਬੈਠੇ ਤੇ ਉਹ ਬਣ ਡਿਆ ਵਾ ਪੀਜ਼ਾ ਤੇ ਇਹਨੇ ਬਰਗਰ ਜੇ ਕਰਾ ਲਏ ਦੋ, ਉਹ ਖਾ ਕੇ ਚੱਲ ਗਏ ਯਾਰ ਪਿੰਡ ਨੂੰ, ਬਹੁਤ ਟਾਈਮ ਹੋ ਗਿਆ ਯਾਰ। ਹੁਣ ਚੱਲੇ ਬਸ, ਇੱਥੋਂ ਨਿਕਲਣ ਲੱਗੇ ਆ।
ਪਤਾ ਨਹੀਂ ਚੱਲਦੀ ਵੀਡੀਓ ਦੀ ਵੋਇਸ ਕਿੱਦਾਂ ਬੰਦ ਹੋ ਜਾਂਦੀ, ਵੀਡੀਓ ਬੰਦ ਹੋ ਜਾਂਦੀ ਹੈ ਵੀ ਸਾਹਮਣੇ ਕੰਬਾਈਨ ਆਉਣ ਡਈ ਤੇ ਆਪਾਂ ਗੱਲਾਂ ਬਾਤਾਂ ਨਹੀਂ ਕਰਨ। ਮੈਂ ਕਿਹਾ ਵੀ ਜਿੰਨੀ ਜਿੰਨੀ ਛੇਤੀ ਹੋਵੇ ਤੇ ਮੈਂ ਕਿਹਾ ਉਨੀਆਂ ਜ਼ਿਆਦਾ ਰੁਕਾਵਟਾਂ ਪੈਂਦੀਆਂ। ਹਾਂ, ਗੱਲਾਂ ਬਾਤਾਂ ਕਰਨ ਡੇ ਮੈਂ ਤੇ ਗੋਪੀ, ਮੈਂ ਕਿਹਾ ਭਾਬੀ ਹੁਣੀ ਵੇਟ ਕਰਨ ਡੇ ਹੋਣੇ ਘਰੇ।
ਰਾਤੀ ਬਾਰੇ ਹੀ ਗੋਪੀ ਲੈ ਗਿਆ ਪੀਜ਼ਾ ਘਰੇ ਖਾਈਏ ਯਾਰ, ਚੱਲੀਏ, ਟਾਈਮ ਬੜਾ ਹੋ ਗਿਆ, 5:30 6 ਵਜੇ ਦਾ ਟਾਈਮ ਹੋ ਗਿਆ। ਕੁਛ ਨਹੀਂ ਹਾਲ। ਗੋਪੀ ਹਰ ਵਾਰੀ ਲੇਟ ਕਰਾਉਂਦਾ ਕਹਿੰਦਾ, ਮੈਨੂੰ ਕਹਿੰਦਾ ਗੱਡੀ ਧਵਾ ਲਾ, ਗੱਡੀ ਧਵਾ ਲਾ ਕਹਿਣ ਡਿਆ ਸੀ। ਇਹਨੇ ਬੜੀਆਂ ਲੱਤਾਂ ਕੀਤੀਆਂ। ਕੀ ਗੱਲ ਹੋਈ ਬਾਊ? ਖਾਣ ਡਈ ਆ ਭਰਾਵਾ।
ਕਿੱਧਰ ਹੁੰਦੇ?
ਤੂੰ ਕਿੱਥੋਂ ਮੇਰੀ ਕੁੜੀ ਨੂੰ ਚੀਜ਼ ਦੇਣੀ, ਤੂੰ ਤਾਂ ਰੱਜ ਜੇ ਪਹਿਲਾਂ।
ਲੱਪੜ ਕੇ ਨਾ ਲੱਤਾਂ ਨਹੀਂ ਹੋਣੇ। ਦੱਸ ਪਾਪਾ ਆਪਣੇ ਨੂੰ।
ਚੀਜ਼ੀ ਖਾਧੀ ਆ?
ਕਿਆ ਪਾਪਾ ਕਰ ਤੂੰ ਦੋਵੇਂ।
ਖਾਲਾ ਖਾਲਾ, ਵੈਰੀ ਗੁੱਡ।
ਕਹਿ ਮੈਂ ਪੇ ਮਾਰੂੰਗਾ ਪੇ ਪਾਪਾ ਨੇ ਮਾਰ ਦੇ ਪੇ।
ਲਾ ਉਹਨੇ ਮਾਰੀ ਜਾਣੀ ਤੇਰੇ, ਉਹਨੇ ਵੇਖਣਾ ਥੋੜੀ ਫਿਰ ਕਿ ਕਿਹੜਾ ਤਾਇਆ ਆ।
ਉਹਨੇ ਤੇਰੇ ਇੱਕੋ ਚਪੇੜ ਮਾਰਨੀ, ਉਹਨੇ ਵੇਖਣਾ ਹੀ ਪਾਪਾ ਕੌਣ ਆ, ਮਾਤਾ ਕੌਣ ਆ।
ਓ ਜਾਓਗਾ ਓ ਵੀਰ, ਤੇਰੇ ਉਹਨੇ ਜਦੋਂ ਮਾਰੀ ਨਾ ਚਪੇੜ।
ਵੀਰ ਮੈਨੂੰ ਪਤਾ ਤੈਨੂੰ ਮਾਂ।
ਚੱਲੇ ਆ, ਇਹ ਹਿੱਲਣ ਦਾ ਨਾਂ ਨੀ ਲੈਣ ਡਈ, ਮੈਂ ਕਿਹਾ ਚੱਲੀਏ ਗਾਂਹ। ਹਾਂਜੀ ਆ ਜਾ,
ਇਹਨਾਂ ਦਾ ਕੰਮ।
ਆਓ ਵੇਖੋ।
ਚਲੋ ਚਲੋ ਚੱਲੀਏ ਫਿਰ। ਮੈਂ ਕਿਹਾ ਕੁੜੀ ਨੇ ਅੱਤ ਬਹੁਤ ਚੁੱਕੀ ਆ ਬਸ। ਅੱਜ ਸ਼ਰਾਇਤ ਠੀਕ ਨਹੀਂ ਹੈ ਤੇ ਉਹਨੇ ਬੁਲਾਇਆ ਨਹੀਂ।
ਸਤਿ ਸ਼੍ਰੀ ਅਕਾਲ ਜੀ।
ਨਹੀਂ
ਫੇਰ ਬੁਲਾਈ ਸਤਿ ਸ਼੍ਰੀ ਅਕਾਲ।
ਫੇਰ ਬੁਲਾ ਦੋ ਵੀਰ ਨੂੰ, ਸਤਿ ਸ਼੍ਰੀ ਅਕਾਲ ਬੁਲਾ ਦੋ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਜੀ ਕਹ ਜੀ।
ਇਹ ਜੀ ਕਹਿੰਦੀ ਆ।
ਕਿਹੜਾ ਕੂੜਾ? ਓ।
ਇਹ ਕਾਤੀ ਕਹਿ ਮੈਂ ਚੱਲਿਆ, ਕਹਿ ਮੈਂ ਚੱਲਿਆ।
ਬਾਏ।
ਉਹ ਵੇਂਦਾ ਭਰਾਵਾ, ਉਹ ਨਹੀਂ ਵੇਂਦਾ।
ਦਰਵਾਜ਼ਾ ਖੜਕਾ। ਸਤਿ ਸ਼੍ਰੀ ਅਕਾਲ ਪਾਪਾ।
ਓ ਓ ਓ ਓ।
ਲੈ ਆਂਦੇ ਕੋਠੇ ਚਲ ਗਈ। ਹਾਏ ਬੂਹਾ ਜੋਤ।
ਦੇਖੀ ਸੀ
ਲੈ ਕੋਠੇ ਤੇ ਘਰ ਵਾ।
ਦਾਦੀ ਅੰਪਰੀ
ਤੈਨੂੰ ਭੁਲੇਖਾ ਲੱਗ ਗਿਆ।
ਉਹ ਬੰਦ ਆ ਜਾਈ।
ਅੱਛਾ, ਉਹਨਾਂ ਦੇ ਘਰ ਦਾ ਤੇ ਨੀ ਭੁਲੇਖਾ ਪਿਆ ਪੌੜੀਆਂ ਚੜ ਕੇ ਜੋ ਉਹ ਆਂਦੇ ਪੌੜੀਆਂ ਚੜ ਗਈ, ਉਹਦੇ ਘਰ ਦਾ ਲੱਗਦਾ ਭੁਲੇਖਾ ਪਿਆ ਇਹਨੂੰ।
ਆਹੋ, ਉਹਨੂੰ ਲੱਗਦਾ ਭੁਲੇਖਾ ਪੈ ਗਿਆ ਸੀ। ਲੜੇ ਅਸੀਂ ਗੱਲ
ਸਤਿ ਸ਼੍ਰੀ ਅਕਾਲ। ਹਾਂਜੀ, ਆ ਜਾ।
ਨਹੀਂ, ਉਹਨੂੰ ਕਾਹਦਾ ਭੁਲੇਖਾ, ਉਹਦੇ ਦਾਦਾ ਲਿਆ ਯਾਰ, ਮੈਂ ਤੈਨੂੰ ਥੱਲੇ ਤਾਰਾਂ।
ਉੱਤੇ ਬਿੱਲੀ ਹੈਗੀ।
ਆ ਬਿੱਲੀ, ਹਾਏ ਛਾਲ ਮਾਰਨ ਲੱਗੀ।
ਮਾਂ ਬਿੱਲੀ।
ਓਏ ਕਹਿ ਬਿੱਲੀ ਓਏ।
ਬਿੱਲੀ ਹੈਗੀ। ਬਾਬੂ।
ਕਹਿ ਬਿੱਲੀ। ਸੱਸ ਕਹਿ ਬਿੱਲੀ ਦੱਸ ਦੇ, ਛਿਪਕਲੀ ਕਿੱਥੇ ਆ? ਛਿਪਕਲੀ, ਛਿਪਕਲੀ ਕਿੱਥੇ ਆ? ਕਿੱਥੇ? ਦੱਸ ਦੇ, ਦੱਸ ਦੇ ਛਿਪਕਲੀ ਕਿੱਥੇ? ਕਿੱਥੇ? ਛਿਪਕਲੀ ਕਿੱਥੇ? ਓਏ।
ਓਹੋ, ਸ਼ੈਤਾਨੀ ਬਹੁਤ ਕਰਦੀ। ਡੈਡੀ ਨੇ ਹੁਣੀ ਪੌੜੀਆਂ ਚੜ ਗਈ। ਹੋਰ ਕੀ,
ਹਾਏ ਪਾਣੀ
ਪਾਣੀ ਉਹ ਤੇ
ਪਾਣੀ ਉਹਦੇ ਵਿੱਚ ਫੜੀ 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 ਪਾਣੀ ਬੋਤਲ ਚ।
ਚੱਕਣ ਦੀ ਬੋਤਲ।
ਪਾਣੀ ਪੀਣਾ, ਮਾਂ ਪੀਣਾ।
ਦੇਖੋ ਮੈਂ ਆਇਆ ਮੋਮਸ ਖਾਣ, ਰਾਤ ਦੇ 10 ਵੀ ਹੋ ਗਏ ਆ ਤੇ ਮੈਂ ਖਾਣ ਆਇਆ, ਖਾਣ ਵਾਸਤੇ ਆਇਆ ਮੋਮਸ। ਮੇਰਾ ਦਿਲ ਕੀਤਾ ਤੇ ਮੈਂ ਆ ਗਿਆ ਵਾਂ। ਕਰੋ ਚੈੱਕ। ਅੰਮ੍ਰਿਤਸਰੋਂ ਮੋਮਸ ਖਾਦੇ ਬੇਕਾਰ ਜਿਹਨੂੰ ਕਹਿੰਦੇ ਜਮਾ ਹੀ ਯਾਰ, ਕੁਛ ਨਹੀਂ ਹੈ, ਲੂਣ ਹੀ ਨਹੀਂ ਮਸਾ ਵੀ ਤੇ ਬਕ ਬਕੇ ਜਿਹੇ ਐਵੇਂ। ਇੱਥੇ ਵਧੀਆ ਆਪਣੇ ਪਤਾ ਹੈ ਕਿੱਥੋਂ ਮੋਮਸ ਵਧੀਆ ਮਿਲਦੇ ਆ? ਗੁਰੂ ਨਾਨਕ ਸਕੂਲ ਹੈਗਾ ਨਾ ਗੁਰਦਾਸਪੁਰ ਰੋਡ ਤੇ, ਗੁਰੂ ਨਾਨਕ ਸਕੂਲ ਦੇ ਨਾਲ ਹੀ ਜਿਹੜਾ ਹੈ ਚੀਨੀ ਜਿਹੜਾ ਦਿੰਦਾ ਹੈ, ਤੇ ਮੋਮਸ ਜਿਹੜੇ ਵਧੀਆ ਹੁੰਦੇ। ਲੈ ਵੀ ਮਿੱਤਰਾ ਘਰੇ ਪਹੁੰਚ ਗਏ ਆ ਤੇ 10:30 ਦਾ ਟਾਈਮ ਹੋ ਗਿਆ ਆ। ਆ ਇੱਕ ਬਾਈ ਕਮੈਂਟ ਕਰ ਰਿਹਾ ਸੀਗਾ, ਕਹਿੰਦਾ ਵੀ ਇਹ ਸੇਲ ਚਲੀ ਗਈ ਹੈ ਬਟਾਲੇ ਦੇ ਜਿਹੜੀ ਸਾਸੀ ਨਗਰ ਲੱਗੀ ਸੀ। ਨਹੀਂ ਅਜੇ ਮਤਲਬ 10 ਕੁ ਦਿਨ ਰਹੂਗੀ, 15 ਦਿਨ ਵੀ ਹੋ ਸਕਦੀ, ਪਰ ਮੈਕਸਿਮਮ 10 ਦਿਨ ਤਾਂ ਹੈ ਹੀ ਹੈ ਨਾ। ਰਜਿੰਦਰ ਕੌਰ ਕਹਿ ਰਹੇ ਵੀ ਸੰਦੀਪ ਤੁਸੀਂ ਵੀ ਆਪਣੀ ਵਲੋਗਿੰਗ ਕਰਿਆ ਕਰੋ, ਕੁਕਿੰਗ ਦੀਆਂ ਵੀਡੀਓ ਪਾਇਆ ਕਰੋ ਵੀ ਸਾਨੂੰ ਵਧੀਆ ਲੱਗਦੀਆਂ ਨੇ। ਸੰਦੀਪ ਕੁਕਿੰਗ ਦੀ ਵੀਡੀਓ ਤਾਂ ਨਹੀਂ ਪਾਉਂਦੀ ਵੀ, ਪਰ ਸੰਦੀਪ ਪਾ ਲੈਂਦੀ ਹੈ ਜਾਂ ਹਰਗੁਣ ਦੇ ਚੈਨਲ 'ਤੇ ਵਲੋਗ ਪਾ ਲੈਂਦੀ ਹੈ। ਅਤੇ ਹਰਗੁਣ ਦਾ ਚੈਨਲ ਤੁਹਾਨੂੰ ਸਾਰਿਆਂ ਨੂੰ ਜਿਵੇਂ ਕਿ ਪਤਾ ਹੀ ਹੈ, ਹਰਗੁਣ ਕੌਰ ਮਠਾਰੂ, ਜਾ ਕੇ ਜ਼ਰੂਰ ਚੈੱਕ ਕਰਿਓ। ਆਹ ਬਾਈ ਹੁਣੀ ਕਹਿ ਰਹੇ ਵੀ ਤੁਸੀਂ ਰੋਜ਼ ਹੀ ਵਲੋਗ ਪਾਉਂਦੇ ਹੋ, ਨਾ ਤੁਸੀਂ ਕੰਧ ਸਾਹਿਬ ਦਾ ਵਲੋਗ ਪਾਇਆ, ਨਾ ਤੁਸੀਂ ਆਪਣਾ ਨਗਰ ਕੀਰਤਨ ਦਾ, ਪਾਲਕੀ ਸਾਹਿਬ ਦਾ, ਬਾਬਾ ਜੀ ਦੇ ਵਿਆਹ ਦਾ ਵਲੋਗ ਪਾਇਆ। ਵੀਰੇ ਮੈਂ ਦੋਨੋਂ ਵਲੋਗ ਪਾਏ ਨੇ, ਤੁਸੀਂ ਜਾ ਕੇ ਚੈੱਕ ਹੀ ਨਹੀਂ ਕੀਤਾ ਵੀ। ਫਿਰ ਤੁਸੀਂ ਕਹਿੰਦੇ ਆ ਵੀ ਮਠਾਰੂ ਯਾਰ ਸਹੀ ਨਹੀਂ ਹੁੰਦਾ ਵੀ ਜਾਂ ਕਿੱਦਾਂ ਆ। ਪਹਿਲਾਂ ਜਾ ਕੇ ਭਰਾਵਾ ਚੈੱਕ ਕਰ ਲਓ ਵੀ, ਫਿਰ ਜਾ ਕੇ ਯਾਰ ਮਾੜਾ ਚੰਗਾ ਬੋਲਿਆ ਕਰੋ। ਮੈਂ ਪਾਏ ਹੋਏ ਆ, ਤੁਸੀਂ ਬਾਕੀ ਸਾਰੇ ਵਲੋਗ ਦੇਖੇ, ਇਹਦਾ ਮਤਲਬ ਤੁਸੀਂ ਉਹ ਦੋ ਵਲੋਗ ਦੇਖੇ ਹੀ ਨਹੀਂ ਆ। ਠੀਕ ਹੈ, ਜਾ ਕੇ ਤੁਸੀਂ ਚੈੱਕ ਕਰੋ। ਮੈਂ ਸਪੈਸ਼ਲ ਉਹਦੇ ਵਿੱਚ ਇਹ ਵੀ ਕਿਹਾ ਹੋਇਆ ਵਾ, ਪੰਜ ਪਿਆਰੇ ਮੈਂ ਦੱਸਿਆ ਹੋਇਆ ਸਾਰਾ ਵੀ ਆਪਣਾ ਪਾਲਕੀ ਸਾਹਿਬ ਆ ਗਈ, ਦਰਸ਼ਨ ਕਰ ਲਓ। ਮੈਂ ਹਰ ਇੱਕ ਚੀਜ਼ ਯਾਰ ਦੱਸੀ ਹੋਈ ਆ, ਇਹਦਾ ਮਤਲਬ ਤੁਸੀਂ ਉਹ ਵਲੋਗ ਨਹੀਂ ਦੇਖੇ ਹੋਏ। ਬਾਕੀ ਆ ਸਾਰੇ ਜਾਣੇ ਜਿਹੜੇ ਕਮੈਂਟ ਕਰਦੇ ਨੇ, ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਕਿਉਂਕਿ ਆਪਣਾ ਸਮਾਂ ਕੱਢ ਕੇ ਕਮੈਂਟ ਕਰਦੇ ਨੇ ਯਾਰ, ਜਿਉਂਦੇ ਵਸਦੇ ਰਹੋ ਵੀ। ਅਤੇ ਬਾਕੀ ਇਹ ਗੱਲ ਮੈਂ ਕਲੀਅਰ ਕਰ ਦੇਵਾਂ ਵੀ ਜਿਹੜੇ ਮਹੀਨੇ ਵਿੱਚ ਇੱਕ ਜਾਂ ਦੋ ਵਲੋਗ ਐਸੇ ਹੋਇਆ ਕਰਨਗੇ ਵੀ ਉਹਨਾਂ ਵਿੱਚ ਮੈਂ ਤੁਹਾਡੀ ਕਮੈਂਟ ਦਾ ਜ਼ਰੂਰ ਰਿਪਲਾਈ ਦਿਆ ਕਰਾਂਗਾ, ਠੀਕ ਹੈ। ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੋਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।